ਅੱਜ ਤੁਹਾਨੂੰ ਅਸੀਂ ਇੱਥੇ ਇੱਕ ਇਹੋ ਜਿਹੀ ਡਿਸ਼ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਪਿੰਡ ਦੇ ਨਾਲ ਰਿਲੇਟਡ ਆ। ਇੱਥੇ ਇੱਕ ਜਿਹੜੀ ਭੈਣ ਆ ਪਿੰਡੋਂ ਆਉਂਦੀ ਹੈ, ਸਪੈਸ਼ਲ ਪਿੰਡੋਂ ਸਾਗ ਬਣਾ ਕੇ ਲੈ ਕੇ ਆਉਂਦੀ ਹੈ। ਅੱਛਾ, ਤੇ ਅ, ਤੁਹਾਡਾ ਜਿਹੜਾ ਸੈਟਅਪ ਦੇਖਿਆ, ਬੜਾ ਵਧੀਆ ਸੈਟਅਪ ਆ। ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਸੈਟਅਪ ਸ਼ੁਰੂ ਕਰਨ ਦਾ?
ਸਰ, ਤੁਹਾਨੂੰ ਪਤਾ ਥੋੜੇ ਤੋਂ ਬਹੁਤਾ ਚਾਹੀਦਾ ਤੇ ਅਸੀਂ ਫਿਰ ਥੋੜਾ ਜਿਹਾ ਸਟਾਰਟ ਕੀਤਾ ਹੈ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਤੁਹਾਡੇ ਨਾਲ ਵਸਿਪ ਸਿੰਘ ਕਵਲ। ਤੁਹਾਨੂੰ ਅੱਜ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਵਿਖੇ, ਜਿੱਥੇ ਕਿ ਵੈਸਟਰਨ ਤੁਹਾਨੂੰ ਟੱਚ ਹਮੇਸ਼ਾ ਖਾਣ ਨੂੰ ਮਿਲੇਗਾ, ਚਾਂਪਾਂ ਜਾਂ ਹੋਰ ਵੈਸਟਰਨ ਡਿਸ਼ਾਂ ਖਾਣ ਨੂੰ ਮਿਲੇ। ਅੱਜ ਤੁਹਾਨੂੰ ਅਸੀਂ ਇੱਥੇ ਇੱਕ ਇਹੋ ਜਿਹੀ ਡਿਸ਼ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਪਿੰਡ ਦੇ ਨਾਲ ਰਿਲੇਟਡ ਆ। ਦੇਸੀ ਟੱਚ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਇੱਥੇ ਇੱਕ ਜਿਹੜੀ ਭੈਣ ਆ ਪਿੰਡੋਂ ਆਉਂਦੀ ਹੈ, ਸਪੈਸ਼ਲ ਪਿੰਡੋਂ ਸਾਗ ਬਣਾ ਕੇ ਲੈ ਕੇ ਆਉਂਦੀ ਹੈ ਤੇ ਸ਼ਹਿਰ ਦੇ ਵਾਸੀਆਂ ਨੂੰ ਖਵਾਉਂਦੀ ਹੈ। ਕਿਉਂਕਿ ਦੇਖਿਆ ਜਾਵੇ ਅਕਸਰ ਹੀ ਸਾਡੇ ਪਰਿਵਾਰ ਦੇ ਵਿੱਚ ਜਦੋਂ ਕੋਈ ਪਿੰਡੋਂ ਆਉਂਦਾ ਤੇ ਅਕਸਰ ਅਸੀਂ ਉਹਨੂੰ ਕਹਿੰਦੇ ਕਿ ਸਾਡੇ ਲਈ ਸਾਗ ਜ਼ਰੂਰ ਲੈ ਕੇ ਆਈ ਪਿੰਡ ਦਾ। ਤੇ ਇਸ ਤਰ੍ਹਾਂ ਹੀ ਜਿਹੜੀ ਭੈਣ ਆ ਪਿੰਡ ਦਾ ਸਾਗ ਲੈ ਕੇ ਸ਼ਹਿਰ ਨਿਵਾਸੀਆਂ ਨੂੰ ਖਵਾਉਣ ਲੈ ਕੇ ਆਉਂਦੀ ਹੈ। ਤੁਹਾਨੂੰ ਦਿਖਾ ਦਈਏ, ਜਿਹੜੀ ਭੈਣ ਹੈ ਸਾਡੇ ਪਿੱਛੇ ਖਲੋਤੀ ਹੈ, ਜਿਹੜੀ ਕਿ ਸ਼ਹਿਰ ਨਿਵਾਸੀਆਂ ਨੂੰ ਜਿਹੜਾ ਕਿ ਪਿੰਡ ਦਾ ਸਾਗ ਖਵਾ ਰਹੀ ਹੈ, ਟੇਸਟ ਖਵਾ ਰਹੀ ਹੈ। ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਹੀ ਪਿੰਡ ਦੇ ਜਿਹੜੇ ਖਾਣ ਦੇ ਵਿੱਚ ਤੇ ਬਾਹਰ ਦੇ ਖਾਣ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਤੇ ਜਿਹੜੀ ਭੈਣ ਹੈ ਸਰਸੋਂ ਅ, ਮੱਕੀ ਦੀ ਰੋਟੀ ਦਾ ਤੇ ਸਾਗ ਦਾ ਜਿਹੜਾ ਕਿ ਇਹਨਾਂ ਵੱਲੋਂ ਕੰਮ ਸੈਟਅਪ ਸ਼ੁਰੂ ਕੀਤਾ ਗਿਆ। ਤੇ ਇੱਕ ਵਧੀਆ ਗੱਲ ਹੈ ਕਿ ਪਿੰਡੋਂ ਉੱਠ ਕੇ ਅਸੀਂ ਆਣਾ, ਉਹ ਵੀ ਇੱਕ ਲੜਕੀ ਲਈ। ਲੜਕੇ ਤੇ ਅਕਸਰ ਹੀ ਆਉਂਦੇ ਨੇ ਪਿੰਡ ਦੇ ਵਿੱਚ, ਪਰ ਇਹ ਭੈਣ ਜਿਹੜੀ ਹੈ ਅਕਸਰ ਪਿੰਡ ਦੇ ਵਿੱਚੋਂ ਆ ਕੇ ਜਿਹੜਾ ਕਿ ਰੋਜ਼ ਇੱਥੇ ਕੰਮ ਸ਼ੁਰੂ ਕਰਦੀ ਹੈ, ਸੈਟਅਪ ਲਗਾਉਂਦੀ ਹੈ। ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ ਆਖਰ ਕਿਸ ਤਰ੍ਹਾਂ ਇਹ ਸਫ਼ਰ ਸ਼ੁਰੂ ਹੋਇਆ, ਆਖਰ ਕਿਉਂ ਇੱਥੇ ਆਉਣਾ ਪਿਆ, ਕਿਸ ਤਰ੍ਹਾਂ ਵਾ, ਕਿਵੇਂ ਆ, ਘਰਦਿਆਂ ਦਾ ਕਿੱਦਾਂ ਸੀ, ਸਾਰੀ ਗੱਲਬਾਤ ਕਰਾਂਗੇ ਭੈਣ ਦੇ ਨਾਲ। ਅ, ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਰਾਜਵੀਰ ਕੌਰ।
ਅੱਛਾ, ਤੇ ਅ, ਤੁਹਾਡਾ ਜਿਹੜਾ ਸੈਟਅਪ ਦੇਖਿਆ, ਬੜਾ ਵਧੀਆ ਸੈਟਅਪ ਆ। ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਸੈਟਅਪ ਸ਼ੁਰੂ ਕਰਨ ਦਾ?
ਸਰ, ਤੁਹਾਨੂੰ ਪਤਾ ਥੋੜੇ ਤੋਂ ਬਹੁਤਾ ਚਾਹੀਦਾ ਤੇ ਅਸੀਂ ਫਿਰ ਥੋੜਾ ਜਿਹਾ ਸਟਾਰਟ ਕੀਤਾ ਹੈ ਤੇ ਥੋੜੇ ਤੋਂ ਵਾਹਿਗੁਰੂ ਹੌਲੀ ਹੌਲੀ ਬਰਕਤ ਪਾਣਗੇ।
ਹਾਂਜੀ। ਜੀ ਜੀ। ਅੱਛਾ, ਕਿਸ ਤਰ੍ਹਾਂ ਲੱਗਿਆ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆ ਕੇ? ਵਧੀਆ ਲੱਗ ਰਿਹਾ ਕਿ ਕੰਮ ਸ਼ੁਰੂ ਕੀਤਾ ਹੋਇਆ ਵਾ?
ਨਹੀਂ, ਉਹਨਾਂ ਦਾ ਪੂਰਾ ਹੱਥ ਹੈ, ਮਿਹਰ ਉਹਨਾਂ ਦੀ ਪੂਰੀ, ਕਿਉਂਕਿ ਸ਼ਹੀਦਾਂ ਸਾਹਿਬ ਐਸੇ ਹੀ ਜਦੋਂ ਸ਼ਨੀਵਾਰ ਹੁੰਦਾ ਏ, ਅਸੀਂ ਰਾਤ ਨੂੰ ਚੁਪਹਿਰਾ ਕੱਟਣ ਜਾਈਦਾ ਸੀ ਤੇ ਉਹਦਾ ਫਲ ਵਾਹਿਗੁਰੂ ਨੇ ਕੋਈ ਨਾ ਕੋਈ ਤੇ ਦੇਣਾ ਹੀ ਸੀ।
ਹਾਂਜੀ। ਹੂੰ। ਅੱਛਾ। ਅੱਛਾ।
ਉਹਨਾਂ ਨੇ ਬਹੁਤ ਵਧੀਆ ਦਿੱਤਾ।
ਹੂੰ।
ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਉਹਨਾਂ ਦੀ ਰਜ਼ਾ ਦੇ ਵਿੱਚ, ਉਹਨਾਂ ਦੀ ਗੋਦ 'ਚ ਬੈਠੀ ਹਾਂ ਮੈਂ ਉਹਨਾਂ ਦੇ।
ਅੱਛਾ। ਤੇ ਅ, ਦੇਖ ਰਿਹਾ ਕਿ ਤੁਸੀਂ ਸ਼ੁਰੂ ਕੀਤਾ ਕੰਮ ਤੇ ਆਪਣਾ ਬੜਾ ਵਧੀਆ ਲੱਗ ਰਿਹਾ, ਪਰ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਮੈਂ ਸਰਸੋਂ ਦੀ ਰੋਟੀ ਮੱ- ਮਤਲਬ ਮੱਕੀ ਦੀ ਰੋਟੀ ਸਰਸੋਂ ਦਾ ਸਾਗ ਹੀ ਸ਼ੁਰੂ ਕਰਨਾ ਮੈਂ ਜਿਹੜਾ ਸ਼ਹਿਰ ਵਾਸੀਆਂ ਨੂੰ ਖਵਾਉਣਾ?
ਹਾਂਜੀ। ਸਰ, ਇਹ ਸਿਹਤ ਦਾ ਕੋਈ ਨੁਕਸਾਨ ਨਹੀਂ।
ਅੱਛਾ।
ਬਾਕੀ ਚੀਜ਼ਾਂ ਸਿਹਤ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਜਾਣੇ ਚਾਅ ਚਾਅ ਨਾਲ ਖਾਂਦੇ ਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਵੀ ਕੀ ਚੀਜ਼ ਆ।
ਹੂੰ।
ਆਪਾਂ ਇਹ ਚੀਜ਼ ਭੁੱਲਦੇ ਜਾਣ ਡਏ।
ਹੂੰ।
ਤੁਸੀਂ ਦੇਖੋਗੇ, ਮੈਂ ਜ਼ਿਆਦਾਤਰ ਇੱਥੇ ਜਦੋਂ ਦੀ ਆ, ਨੌਜਵਾਨ ਜਿਹੜੇ ਲੜਕੀਆਂ ਲੜਕੇ ਆ, ਉਹ ਇਹ ਚੀਜ਼ ਨੂੰ ਲਾਈਕ ਨਹੀਂ ਕਰਦੇ।
ਅੱਛਾ।
ਉਹਨਾਂ ਨੂੰ ਇਹ ਲੱਗਦਾ ਪਤਾ ਨਹੀਂ ਇਹ ਚੀਜ਼ ਕੀ ਆ।
ਹਾਂਜੀ।
ਹਾਂਜੀ, ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਚੀਜ਼ ਸਭ ਤੋਂ ਬੈਸਟ ਆ।
ਅੱਛਾ, ਤੇ ਚਲੋ ਇਹ- ਇਹਦੇ ਤੇ ਗੱਲ ਕਰਦੇ ਹਾਂ, ਜਿਹੜੀ ਚੀਜ਼ ਸਭ ਤੋਂ ਬੈਸਟ ਆ ਨੂੰ ਆਖਿਰ ਬਣਾਉਣ ਦਾ ਪ੍ਰੋਸੈਸ ਕਿੱਦਾਂ ਦਾ ਵਾ, ਕੀ ਫਰਕ ਹੈ ਇੱਥੋਂ ਦੇ ਸਾਗ 'ਚ ਤੇ ਸ਼ਹਿਰ ਦੇ ਤੇ ਪਿੰਡ ਦੇ ਸਾਗ?
ਸਰ, ਇੱਥੋਂ ਦੇ ਸਾਗ 'ਚ ਇਹ ਫਰਕ ਆ ਵੀ ਉਹ ਕੁੱਕਰ 'ਚ ਬਣਦਾ, ਇਹ ਚੁੱਲ੍ਹੇ 'ਤੇ ਬਣਦਾ।
ਹੂੰ। ਅੱਛਾ, ਕੀ ਫਰਕ ਕੀ ਹੁੰਦਾ ਤੁਹਾਨੂੰ ਜੀ ਦਿਖਾ ਦਿੰਨੇ ਆ।
ਹਾਂਜੀ।
ਨਾਲ ਨਾਲ ਭੈਣ ਅ, ਸ਼ੁਰੂ ਕਰ ਰਹੀ ਹੈ। ਨਾਲ ਨਾਲ ਦੇਖੋ, ਤੁਸੀਂ ਦੇਖ ਸਕਦੇ ਹੋ ਕਸਟਮਰ ਜਿਹੜੇ ਨੇ ਆ ਰਹੇ ਨੇ, ਕਸਟਮਰ ਆਪਣਾ ਖਾ ਰਹੇ ਨੇ। ਕਸਟਮਰਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਆਖਿਰ ਜਾਣਾਂਗੇ ਕਿਸ ਤਰ੍ਹਾਂ ਦਾ ਟੇਸਟ ਹੈ, ਕਿਉਂਕਿ ਅ, ਸ਼ਹਿਰ ਦੇ ਵਾਸੀਆਂ ਨੂੰ ਜਿਹੜਾ ਕਿ ਇੱਥੇ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਖਾਣ ਦਾ ਮੌਕਾ ਮਿਲ ਰਿਹਾ। ਜਿਹੜੇ ਕਸਟਮਰ ਉਹਨਾਂ ਦਾ ਰਿਵਿਊ ਲੈਣਾ ਪੈਂਦਾ ਹੈ। ਹਾਂਜੀ, ਡੇਲੀ ਦੇ ਕਸਟਮਰ ਹੋ ਜੀ?
ਹਾਂਜੀ ਹਾਂਜੀ ਭਾਜੀ, ਡੇਲੀ ਦੇ ਕਸਟਮਰ।
ਕਿਸ ਤਰ੍ਹਾਂ ਦਾ ਲੱਗਿਆ ਭਾਈ? ਕਹਿੰਦੇ ਕਿ ਪਿੰਡੋਂ ਬਣਾ ਕੇ ਲੈ ਕੇ ਆਉਂਦੇ ਨੇ, ਵਧੀਆ ਲੱਗ
ਬਹੁਤ ਟੇਸਟ, ਬਹੁਤ ਟੇਸਟ ਭਾਈ। ਅਸੀਂ ਤੇ ਹੁਣ ਇਹਦੇ ਤੇ ਗਿੱਝ ਗਏ ਹੋਏ ਆ।
ਅੱਛਾ।
ਹੁਣ ਦੁਪਹਿਰੇ ਇਹੀ ਖਾਈਦਾ ਬਸ।
ਅਕਸਰ ਲੋਕੀ ਇੱਥੇ ਚਾਂਪਾ ਚੁੰਪਾ ਖਾਣ ਆਉਂਦੇ ਨੇ, ਤੁਸੀਂ ਰੋਟੀ ਖਾਣ ਆਏ ਹੋ ਮੱਕੇ।
ਨਾ ਨਾ, ਬਹੁਤ ਵਧੀਆ ਭਾਜੀ, ਸਗੋਂ ਉਹ ਤੇ ਗੰਦ ਹੈਗਾ ਭਾਜੀ ਸਰ।
ਅੱਛਾ, ਸਵਾਦ ਹੈ ਭੈਣ ਦੇ ਸਵਾਦ?
ਹਾਂਜੀ, ਬਹੁਤ ਵਧੀਆ ਭਾਜੀ।
ਤੇ ਕੀ ਕੀ ਲੱਗਦਾ ਕਿ ਇਦਾਂ ਦੇ, ਕਿਉਂਕਿ ਪਿੰਡੋਂ ਉੱਠ ਕੇ ਆਏ ਨੇ, ਕਿ ਉਹ ਵੀ ਲੜਕੀ ਆ ਰਹੀ ਹੈ, ਕਿਸ ਤਰ੍ਹਾਂ ਇੱਕ ਮੋਟੀਵੇਸ਼ਨ ਵਾਲੀ ਗੱਲ ਨਹੀਂ ਹੈ ਇਸੇ?
ਮੋਟੀਵੇਸ਼ਨ ਵਾਲੀ ਗੱਲ ਭਾਜੀ, ਯੂਥ ਲਈ ਵੀ ਅਤੇ ਬਾਕੀ ਕੁੜੀਆਂ ਲਈ ਵੀ, ਕਿ ਅਗਲੇ ਨੇ ਪਿੰਡ ਤੋਂ ਉੱਠ ਕੇ ਆਉਣ ਤੇ ਇੱਥੇ ਸੈਟਅਪ ਲਾਇਆ ਹੋਇਆ ਛੋਟਾ ਜਿਹਾ।
ਹੂੰ ਹੂੰ
ਔਰ ਮੈਨੂੰ ਲੱਗਦਾ ਹੁਣ ਤੇ ਜ਼ਿਆਦਾਤਰ ਅੱਧੀ ਮਾਰਕੀਟ ਇਹਨਾਂ ਕੋ ਆ ਜਾਂਦੀ ਦੁਪਹਿਰ ਦੇ ਟਾਈਮ। ਆਪਾਂ ਜਿੰਨੇ ਇਮੀਗ੍ਰੇਸ਼ਨ ਆਫਿਸ ਵਾਲੇ ਹੈਗੇ ਆ, ਮੇਰਾ ਵੀ ਇਮੀਗ੍ਰੇਸ਼ਨ ਆਫਿਸ ਇਮੀ ਕੌਂਸਲ ਦਾ, ਤੇ ਆਪੇ ਆਪਾਂ ਸਾਰੇ ਇੱਥੇ ਆ ਜਾਂਦੇ ਆ ਦੁਪਹਿਰ ਦੇ ਵੇਲੇ ਇੱਥੇ।
ਹਾਂਜੀ। ਅੱਛਾ, ਟੇਸਟ ਸਵਾਦ ਹੈ ਜੀ ਜੀ ਤੇ ਧੰਨਵਾਦ ਹੈ।
ਬਹੁਤ ਟੇਸਟ ਭਾਜੀ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਆਸੇ-ਪਾਸੇ ਇਮੀਗ੍ਰੇਸ਼ਨ ਦੇ ਆਫਿਸ ਵਾਲੇ ਨੇ, ਉਹ ਵੀ ਇੱਥੇ ਆ ਕੇ ਭੈਣ ਦਾ ਜਿਹੜਾ ਕਿ ਸਾਗ ਟੇਸਟ ਕਰ ਰਹੇ ਨੇ। ਪਿੰਡ ਦਾ ਸਾਗ ਹੈ, ਬਹੁਤ ਵਧੀਆ ਗੱਲ ਹੈ। ਗੱਲਬਾਤ ਜਾਰੀ ਰੱਖਾਂਗੇ, ਕਿਉਂਕਿ ਇੱਕ ਵਧੀਆ ਗੱਲ ਹੈ ਕਿ ਅ, ਲੜਕੀਆਂ ਦੇ ਲਈ ਇੱਕ ਵੱਖਰੀ ਗੱਲ ਹੈ ਕਿ ਕਿ ਸਿੱਖਣਾ ਚਾਹੀਦਾ ਭੈਣ ਤੋਂ ਕਿ ਜੇ ਇਹ ਵੀ ਪਿੰਡੋਂ ਉੱਠ ਕੇ ਆ ਸਕਦੇ ਨੇ ਤੇ ਤੁਸੀਂ ਕਿਉਂ ਨਹੀਂ ਕਰ ਸਕਦੇ। ਤੇ ਭੈਣ, ਅ, ਕੀ ਕੀ ਮਤਲਬ ਕਿਸ ਤਰ੍ਹਾਂ ਪਲੇਟ ਦੇ ਵਿੱਚ ਹੁੰਦਾ, ਕੀ ਕੀ ਦਿੰਦੇ ਹੋ, ਕਿਵੇਂ ਕਿੰਨੇ ਦਾ ਹੁੰਦਾ?
ਸਰ, ਪਲੇਟ 'ਚ ਆਉਂਦਾ ਸਾਗ, ਨਾਲ ਆਉਂਦੀ ਸਪੈਸ਼ਲ ਚਟਨੀ, ਨਾਲ ਮੱਖਣ, ਉਹ ਮੱਖਣ ਨਹੀਂ, ਦੇਸੀ ਘਿਓ ਵਰਤੀਦਾ।
ਹੂੰ। ਅੱਛਾ। ਹੂੰ ਹੂੰ।
ਹਾਂਜੀ।
ਤੇ ਨਹੀਂ, ਵੈਸੇ ਦੇਖਿਆ ਜਾਵੇ ਤਾਂ ਇਹ ਚਟਨੀ ਦੇ ਵਿੱਚ ਕੀ ਫਰਕ ਆ? ਮਤਲਬ ਕਿ ਵੇਖਣ ਨਾਲ ਕਿ ਨਾਲ ਸਰਸੋਂ ਰੋਣੇ ਕੀ ਫਰਕ ਕੀ ਇਹਦੇ ਚ ਚਟਨੀ ਚ?
ਸਰ, ਇਹ ਘਰ ਦੀ ਆ, ਇਹਦੇ ਵਿੱਚ ਕੋਈ ਮਸਾਲਾ ਨਹੀਂ ਪਿਆ।
ਅੱਛਾ। ਅੱਛਾ।
ਇਹਦੇ ਵਿੱਚ ਇਕੱਲੀ ਜਵੈਣ ਆ ਤੇ ਕਾਲਾ ਨਮਕ ਆ।
ਅੱਛਾ।
ਇਹਨੂੰ ਲਾਈਕ ਕਰਦੇ ਆ ਸਾਰੇ ਜਾਣੇ।
ਤੇ ਜਿਹੜਾ ਤੁਹਾਡਾ ਸਾਗ ਹੁੰਦਾ ਜਾਂ ਪਿੰਡ ਦਾ ਹੁੰਦਾ, ਖੇਤਾਂ ਦਾ ਹੁੰਦਾ?
ਹਾਂਜੀ ਹਾਂਜੀ, ਖੇਤਾਂ ਦਾ ਸਾਗ ਖੇਤਾਂ ਦਾ ਹੀ ਆ।
ਕਿੱਦਾਂ ਪ੍ਰੋਸੈਸ ਸ਼ੁਰੂ ਕਰਦੇ ਹੋ ਬਣਾਉਣ ਦਾ ਸਵੇਰੇ?
ਸਰ, ਸਵੇਰੇ ਤੈਨੂੰ ਐ ਇੱਕ ਵਾਰੀ ਸਾਫ ਸਫਾਈ ਕਰਕੇ, ਇਹ ਨਹੀਂ ਵੀ ਗੰਦਾ ਮੰਦਾ ਹੀ ਜਿਵੇਂ ਆ ਉਵੇਂ ਸੁੱਟ ਦੋ।
ਹੂੰ।
ਇਹਨੂੰ ਮੈਂ ਪੂਰੀ ਤਰ੍ਹਾਂ ਸਾਫ ਸਫਾਈ ਕਰਕੇ ਫਿਰ ਅਸੀਂ ਇਹਨੂੰ ਧੋ ਧਾ ਕੇ ਤੇ ਫਿਰ ਅਸੀਂ ਇਹਨੂੰ ਚਾੜਦੇ ਹਾਂ ਚੁੱਲ੍ਹੇ ਦੇ ਉੱਪਰ।
ਹਾਂ।
ਦੋ ਵੱਜ ਜਾਂਦੇ ਆ। ਤੁਸੀਂ ਹਾਲ ਦੱਸੋ ਵੀ ਕਿੰਨਾ ਸਮਾਂ ਲੈਂਦਾ।
ਸਵੇਰੇ ਦੋ ਵਜੇ ਸ਼ੁਰੂ ਕਰ ਦਿੰਦੇ ਹੋ।
ਹਾਂਜੀ।
ਤੇ ਕਿੰਨੇ ਸਮੇਂ ਤੱਕ ਰੈਡੀ ਹੋ ਜਾਂਦਾ ਹੈ?
ਇਹ ਜਾ ਕੇ ਮੇਰੇ ਜਾਂਦਿਆਂ ਨੂੰ, ਮੈਂ ਜਾ ਕੇ ਇਹਨੂੰ ਵੇਖਣਾ ਵੀ ਇਹ ਘੋਟਣ ਵਾਲਾ ਹੋਇਆ ਕਿ ਨਹੀਂ। ਜੇ ਨਹੀਂ ਹੋਇਆ ਫਿਰ ਇਹਨੂੰ ਪਾਣੀ ਪਾ ਕੇ ਹੋਰ ਪਕਾਉਣਾ ਹੈ। ਅੱਠ ਵੱਜ ਜਾਣ, ਨੌ ਵੱਜ ਜਾਣ, ਦਸ ਵੱਜ ਜਾਣ, ਇਹਨੂੰ ਐ ਚੰਗੀ ਤਰ੍ਹਾਂ ਤਿਆਰ ਕਰਨਾ ਹੈ ਵੀ ਜਿੰਦੋਂ ਤੱਕ ਵੀ ਮੇਰੇ ਮੁਤਾਬਿਕ ਨਹੀਂ ਹੋਇਆ ਮਲਾਈ ਵਾਂਗੂ, ਉਹਨਾਂ ਤੱਕ ਨਹੀਂ ਇਹਨੂੰ ਛੱਡੀਦਾ।
ਹੂੰ। ਅੱਛਾ। ਤੇ ਮਤਲਬ ਕਿ ਰੋਟੀ ਵੀ ਤੁਸੀਂ ਬਣਾਉਂਦੇ, ਰੋਟੀ ਜੀ ਕਿੱਦਾਂ ਮ- ਮੱਕੀ ਦੀ ਰੋਟੀ ਕਿਸ ਤਰ੍ਹਾਂ ਬਣਾਉਂਦੇ, ਕਿਵੇਂ ਇਹ 'ਚ ਫਰਕ ਕਿੱਦਾਂ ਮੱਕੀ ਦੀ ਰੋਟੀ?
ਸਾਰੇ ਇਹਦਾ ਨਾ ਪੁੱਛੋ, ਇਹ ਤੇ ਬੜੀ ਔਖੀ ਬਾਤ ਆ।
ਅਕਸਰ ਹੀ ਉਹ ਇੱਕ ਟਾਸਕ ਹੁੰਦਾ, ਸ਼ਹਿਰੀ ਜਿਹੜੀ ਲੜਕੀਆਂ ਹੁੰਦੀਆਂ ਨੇ, ਘਰ ਵਾਲੀਆਂ ਨੇ, ਉਹਨਾਂ ਕੋਲ ਨਹੀਂ ਬਣਦਾ।
ਸਾਰੇ ਇਹਨੂੰ ਪਹਿਲਾਂ ਘੰਟਾ ਇੱਕ ਇਹਨੂੰ ਗੋਝ ਆਉਂਦੀ ਆ, ਉਹ ਪਹਿਲਾਂ ਇਹਨੂੰ ਪੂਰੀ ਗੋਝ ਆ ਕੇ ਫੇਰ ਇਹਦੀ ਰੋਟੀ ਤਿਆਰ, ਮਤਲਬ ਪੇੜਾ ਬਣਦਾ ਇਹ ਕਣਕ ਦਾ ਨਹੀਂ ਆ ਵੀ ਇਹਨੂੰ ਇੱਕੋ ਮੁੱਕੀ ਦਿੱਤੀ ਤੇ ਤਿਆਰ।
ਮੁਸ਼ਕਿਲ ਹੁੰਦਾ ਬਹੁਤ ਜ਼ਿਆਦਾ।
ਬਹੁਤ ਬਹੁਤ ਸਰ, ਮੇਰੀ ਬਾਂਹ ਪੀੜ ਹੋਣ ਲੱਗ ਪੈਂਦੀ ਆ।
ਅੱਛਾ, ਤੇ ਫਿਰ ਅ, ਸਵੇਰੇ ਫਿਰ ਉੱਠ ਕੇ ਫਿਰ ਕਿਸ ਤਰ੍ਹਾਂ ਇੱਥੇ ਸਮਾਨ ਲੈ ਕੇ ਆਉਂਦੇ ਹੋ, ਕਿਵੇਂ ਲਗਾਉਂਦੇ, ਕਿੱਦਾਂ?
ਸਾਰੇ ਪਹਿਲਾਂ ਸਵੇਰੇ ਉੱਠ ਕੇ ਤੜਕਾ ਲਾਈਦਾ ਚਾਰ ਵਜੇ, ਕਈ ਵਾਰੀ ਤਿੰਨ ਵਜੇ, ਅੱਜ ਢਾਈ ਵਜੇ ਉੱਠੀ ਹਾਂ।
ਅੱਛਾ। ਅੱਛਾ।
ਤੇ ਉੱਠ ਕੇ ਤੇ ਜੇ ਤੜਕਾ ਨਹੀਂ ਚੀਰਿਆ ਉਹ ਚੀਰਨਾ ਆ, ਸਾਰਾ ਕੁਝ ਕਰਕੇ ਫਿਰ ਫੇਰ ਤੇ ਫਿਰ ਇਹਨੂੰ ਚਾਰ ਵਜੇ ਤੱਕ ਤੜਕਾ ਲਾ ਕੇ ਫਿਰ ਰੋਟੀ ਬਣਾਉਣੀ ਸ਼ੁਰੂ ਕਰ ਦਈਦੀ ਆ।
ਹਮ, ਅੱਛਾ, ਰੋਟੀ ਜੀ ਵੀ ਤਾਂ ਸਮਾਂ ਜਾਂਦਾ ਹੋਊਗਾ ਬਹੁਤ।
ਹਾਂਜੀ ਹਾਂਜੀ, ਇਹਦੇ 'ਚ ਵੀ ਸਮਾਂ ਜਾਂਦਾ ਹੈ। ਕਣਕ ਦੀ ਰੋਟੀ ਛੇਤੀ ਬਣ ਜਾਂਦੀ, ਇਹਦੇ ਤੇ ਥੋੜ੍ਹਾ ਜਿਹਾ ਸਮਾਂ ਜਾਂਦਾ ਹੈ।
ਅੱਛਾ, ਤੇ ਵੈਸੇ ਅ, ਜਿਹੜਾ ਤੁਸੀਂ ਹੋਰ ਕੀ ਕੀ ਨਾਲ ਦਿੰਦੇ ਹੋ ਚਟਨੀ ਨਾਲ? ਮੈਂ ਵੇਖਣਾ ਗੁੜ ਵੀ ਆ, ਮਿਰਚਾਂ ਵੀ ਆ, ਪੂਰਾ ਮਤਲਬ ਕਿ ਪਿੰਡ ਦਾ ਹੀ ਟੇਸਟ ਆਇਆ ਪਿਆ।
ਹਾਂਜੀ ਜੀ, ਪਿੰਡ ਦਾ ਹੀ ਟੇਸਟ ਹੈ ਸਰ, ਕੋਈ ਸ਼ਹਿਰੀਆ ਨਹੀਂ।
ਹੂੰ
ਚਟਨੀ ਸ਼ਹਿਰੀਆ ਨਹੀਂ ਹੈ, ਇਹ ਜੋ ਮੁੱਕ ਜਾਂਦੀ ਆ ਨਾ, ਕਹਿੰਦੇ ਵੀ ਭੈਣ ਜੀ ਉਹ ਚੀਜ਼ ਚਾਹੀਦੀ ਸੀ ਜਿਹੜੀ ਤੁਹਾਡੀ ਮੁੱਕ ਗਈ ਆ।
ਹੂੰ। ਅੱਛਾ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਲਗਾਏ ਨੂੰ, ਕਿੱਦਾਂ ਦਾ ਲੋਕਾਂ ਦਾ ਰਿਸਪੌਂਸ ਦੇਖਣ ਨੂੰ ਮਿਲ ਰਿਹਾ?
ਸਰ ਬਹੁਤ ਵਧੀਆ, ਬਹੁਤ ਵਧੀਆ, ਲੋਕਾਂ ਦਾ ਬਹੁਤ ਵਧੀਆ, ਸਾਰੇ ਭੈਣ ਭਰਾਵਾਂ ਦਾ ਬਹੁਤ ਵਧੀਆ ਰਿਸਪੌਂਸ ਮਿਲਿਆ।
ਹੂੰ
ਵਾਹਿਗੁਰੂ ਦਾ ਵੀ ਨਾਲ ਨੇ ਸਾਡੇ, ਬਹੁਤ ਵਧੀਆ, ਮਤਲਬ ਡੋਲਣ ਨਹੀਂ ਦਿੰਦੇ।
ਹੂੰ। ਅੱਛਾ।
ਹਾਂਜੀ, ਮਹੀਨਾ ਹੋ ਗਿਆ ਸਰ ਮੈਨੂੰ।
ਅੱਛਾ, ਕਿੱਥੋਂ ਆਉਂਦੇ, ਕਿੱਥੋਂ?
ਇਹ ਅਜਨਾਲੇ ਲਾਗੋਂ ਆਈਦਾ, ਰਿਆੜ ਤੋਂ।
ਅੱਛਾ।
ਹਾਂਜੀ।
ਤੇ ਪਰ ਘਰ ਪਰਿਵਾਰ ਚ ਕੌਣ ਆ, ਕਿੱਦਾਂ ਦਾ ਸਪੋਰਟ ਮਿਲਿਆ ਕੰਮ ਦੇ ਵਿੱਚ, ਕਿ ਹਾਂਜੀ ਗੱਲ ਕਰਨ ਕਿੰਨਾ ਦਾ ਸਪੋਰਟ ਮਿਲਿਆ ਘਰ ਦੇ ਵਿੱਚ, ਪਰਿਵਾਰ ਚ ਕੌਣ?
ਸਾਰਿਆਂ ਦਾ ਸਪੋਰਟ ਮਿਲਿਆ। ਸਭ ਪਹਿਲਾਂ ਮੈਨੂੰ ਮਿਲਿਆ ਇਹ ਭਾਬੀ ਦਾ, ਜਿਹੜੀ ਮਾਵਾਂ ਵਰਗੀ ਆ।
ਹਾਂਜੀ।
ਅੱਜ ਕੱਲ੍ਹ ਤੇ ਭਾਬੀਆਂ ਆਂਦੇ ਆ, ਚਲੋ ਤੁਸੀਂ ਆਪਣਾ ਕਰਨਾ ਕਰੋ, ਨਹੀਂ ਤੇ ਆਹ ਵਿਆ ਜੇ ਤੁਹਾਡਾ ਕੰਮ ਖਸਮਾਂ ਨੂੰ ਖਾਂਦਾ ਪੰਜਾਬੀ ਚ।
ਹੂੰ। ਤੇ ਸਪੋਰਟ ਹੈ ਪੂਰਾ।
ਸਪੋਰਟ ਆ, ਮਾਵਾਂ ਤੋਂ ਵੱਧ ਕੇ ਆ। ਜਿਵੇਂ ਮਾਂ ਆਪਣੀ ਬੱਚੀ ਦੇ ਨਾਲ ਕਰਦੀ ਆ ਨਾ, ਉਵੇਂ ਭਾਬੀ ਕਰਦੀ ਆ।
ਜੀ, ਅਸੀਂ ਗੱਲਬਾਤ ਜਾਰੀ ਰੱਖਾਂ, ਤੁਸੀਂ ਦੇ ਆਓ ਕਿਸੇ ਕਸਟਮਰਾਂ ਨੂੰ। ਤੁਸੀਂ ਦੇਖ ਸਕਦੇ ਹੋ ਕਿ ਭੈਣ ਨਾਲ ਨਾਲ ਕੰਮ ਕਰ ਰਹੀ ਹੈ, ਨਾਲ ਨਾਲ ਲੋ- ਖਵਾ ਰਹੀ ਹੈ, ਟੇਸਟ ਖਵਾ ਰਹੀ ਹੈ। ਅਕਸਰ ਹੀ ਪਿੰਡ, ਸਹੀ ਗੱਲ ਹੈ, ਸ਼ਹਿਰ ਦੇ ਜਿਹੜੇ ਵਾਸੀ ਨੇ ਉਹਨਾਂ ਨੂੰ ਇਹ ਚੀਜ਼ ਦਾ ਨਹੀਂ ਪਸੰਦ ਆਉਂਦਾ ਖਾਣ ਦਾ, ਪਰ ਅਕਸਰ ਹੀ ਜਿਹੜੇ ਲੋਕੀ ਨੇ ਉਹਨਾਂ ਨੂੰ ਪਤਾ ਹੋਵੇਗਾ ਕਿ ਕੀ ਟੇਸਟ ਹੈ ਇਹੋ ਜਿਹਾ, ਕਿਉਂਕਿ ਪਿੰਡ ਦਾ ਟੇਸਟ ਹੀ ਵੱਖਰਾ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਕੋਈ ਵੱਡਾ ਸੈਟਅਪ ਨਹੀਂ ਹੈ, ਛੋਟਾ ਜਿਹਾ ਸੈਟਅਪ ਹੈ ਜਿਹੜੇ ਕਿ ਭੈਣ ਖਵਾ ਰਹੀ ਹੈ ਸ਼ਹਿਰ ਦੇ ਨਿਵਾਸੀਆਂ ਨੂੰ। ਤੇ ਇਹ ਇੱਕ ਗੱਲ ਹੁੰਦੀ ਕਿ ਤੁਸੀਂ ਪਿੰਡੋਂ ਉੱਠ ਕੇ ਆਏ ਹੋ, ਅਕਸਰ ਇਹ ਕਹਿੰਦੇ ਕਿ ਪਿੰਡਾਂ ਦੀਆਂ ਕੁੜੀਆਂ ਨੂੰ ਤਾਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਕਿੰਨਾ ਕੁ ਤੁਹਾਡੇ ਲਈ ਮੁਸ਼ਕਿਲ ਹੋਇਆ ਇੱਥੇ ਆਉਣ ਲਈ, ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਮਤਲਬ ਲੋਕੀ ਗੱਲਾਂ ਗੱਲਾਂ ਕਰਦੇ ਨੇ, ਕਿਸ ਤਰ੍ਹਾਂ ਮੁਸ਼ਕਿਲ?
ਲੋਕ ਲੋਕਾਂ ਨੇ ਤੇ ਬਹੁਤ ਲੋਕਾਂ ਨੇ ਤੇ ਬਹੁਤ ਕੁਝ ਕਿਹਾ ਆ। ਲੋਕਾਂ ਨੇ ਬਥੇਰੀਆਂ ਲੱਤਾਂ ਖਿੱਚੀਆਂ, ਇੰਜ ਨਾ ਕਰ, ਇੰਜ ਨਾ ਕਰ, ਓਏ ਆਪਣੇ ਜੱਟਾਂ 'ਚ ਨਹੀਂ ਇਹ ਕੰਮ ਹੁੰਦਾ, ਭਈਏ ਕਰਦੇ ਉਹ ਹੈ। ਮੈਂ ਕੀ ਗੱਲ ਹੈ, ਅਸੀਂ ਚੋਰੀ ਕਰਨ ਜਾਣੀ ਆ?
ਤੇ ਜਾਂ ਅਸੀਂ ਦੋ ਨੰਬਰ ਦਾ ਕੰਮ ਕਰਨ ਜਾਣਾ। ਜਾਣਾ ਤੇ ਮਿਹਨਤ ਕਰਨਾ, ਬਾਹਰ ਵੀ ਤੇ ਮਿਹਨਤ ਕਰਨੀ ਹੈ ਤੇ ਜੇ ਇੱਥੇ ਕੀਤੀ ਜਾਵੇ।
ਅੱਛਾ।
ਇਸ ਕਰਕੇ ਫਿਰ ਮੈਨੂੰ ਇਹੀ ਉਸ ਵਧੀਆ ਲੱਗਾ ਤੇ ਨਾ ਮੈਂ ਛੱਡਣਾ ਹੈ ਤੇ ਨਾ ਮੈਂ ਛੱਡ ਸਕਦੀ ਹਾਂ, ਕਿਉਂਕਿ ਮਿਹਨਤ ਜੋ ਨੀਂਦ ਆਉਂਦੀ ਆ ਨਾ ਰਾਤ ਨੂੰ, ਉਹ ਹੋਰ ਕਿਸੇ ਕੰਮ 'ਚ ਨਹੀਂ ਆਉਂਦੀ, ਜੋ ਸਕੂਨ ਇਹ ਚੀਜ਼ 'ਚ ਮਿਲਦਾ।
ਹਾਂਜੀ। ਲੜਕੀਆਂ ਨੂੰ ਕੀ ਕਹਿਣਾ ਚਾਹੋਗੇ, ਜਿਹੜੀਆਂ ਲੜਕੀਆਂ ਨੇ ਅਕਸਰ ਹੀ ਕੰਮ ਨਹੀਂ ਕਰਦੀਆਂ ਹੁੰਦੀਆਂ ਹਨਾ? ਲੜਕੀਆਂ ਨੂੰ ਕਈ ਕੰਮ ਕਰਦੀਆਂ, ਕਈ ਬੈਠੀਆਂ ਰਹਿੰਦੀਆਂ ਨੇ, ਪਰ ਤੁਹਾਡੇ ਲਈ ਇੱਕ ਵੱਖਰਾ ਹੀ ਗੱਲ, ਤੁਸੀਂ ਮਿਸਾਲ ਹੋ ਲੜਕੀਆਂ ਦੀ, ਪਿੰਡੋਂ ਉੱਠ ਕੇ ਆਏ ਹੋ, ਲੜਕੇ ਤੇ ਆਉਂਦੇ ਆ ਪਿੰਡ ਤੋਂ ਕੰਮ ਕਰਨ ਲਈ ਸ਼ਹਿਰ, ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ ਉਹਨਾਂ ਲੜਕੀਆਂ ਨੂੰ?
ਲੜਕੀਆਂ ਇਹ ਨਹੀਂ ਵੀ ਮੈਂ ਹੀ ਆ, ਬਹੁਤ ਮਤਲਬ ਜਿੰਨੀਆਂ ਮੈਂ ਦੇਖੀਆਂ ਸਭ ਦੁਖੀ ਨੇ, ਤੋ ਝੱਕਦੀਆਂ ਬਾਹਰ ਨਹੀਂ ਨਿਕਲਦੀਆਂ ਵੀ ਸਾਨੂੰ ਕੁਝ ਕੋਈ ਕਹਿ ਨਾ ਦੇ ਜਾਂ ਸਾਨੂੰ ਕੋਈ ਇੰਝ ਨਾ ਕਹਿ ਦੇ ਵੀ ਨਹੀਂ ਉਹ ਫਲਾਣੇ ਦੀ ਕੁੜੀ ਉਹ ਉੱਥੇ ਕੀ ਕਰਨ ਡਈ ਕਰਨ ਡਈ।
ਹਾਂਜੀ।
ਮੈਂ ਇਹੀ ਕਹਿਣਾ ਚਾਹੂੰਗੀ ਵੀ ਭੈਣਾਂ ਬਾਹਰ ਨਿਕਲੋ, ਆਪਣਾ ਕੰਮ ਕਰੋ, ਹੁਣ ਮੌਕਾ ਤੁਹਾਨੂੰ ਆਪਣੀ ਮਿਹਨਤ ਵਿਖਾਉਣ ਦਾ। ਲੁਕੀਆਂ ਨਾ ਰਹੋ, ਬਾਹਰ ਆਓ ਜਿਹੜੀ ਵੀ ਖੁੱਡ 'ਚ ਆ।
ਮਤਲਬ ਤੁਸੀਂ ਕਰ ਸਕਦੇ ਹੋ ਤੇ ਮੈਂ ਹਨਾ ਉਹ।
ਹਾਂਜੀ ਹਾਂਜੀ, ਜੇ ਮੈਂ ਕਰ ਸਕਦੀ ਤੁਸੀਂ ਕਿਉਂ ਨਹੀਂ ਕਰ ਸਕਦੀਆਂ? ਤੁਸੀਂ ਆਓ ਬਾਹਰ, ਬਹੁਤ ਪਿਆਰ ਮਿਲਦਾ ਆਪਣਿਆਂ ਦਾ ਤੇ ਕੋਈ ਡਰਨ ਵਾਲੀ ਗੱਲ ਨਹੀਂ ਆ, ਘਬਰਾਉਣ ਵਾਲੀ ਗੱਲ ਨਹੀਂ ਆ।
ਇੱਕ ਵਾਰੀ ਆਪਣੀ ਲੋਕੇਸ਼ਨ ਤੇ ਸਮਾਂ ਦੱਸ ਦਿਓ, ਕੀ ਸਮਾਂ ਹੈ ਤੇ ਕੀ ਲੋਕੇਸ਼ਨ ਹੈ ਤੁਹਾਡੀ?
ਸਰ ਮੇਰਾ ਰਣਜੀਤ ਐਵਨਿਊ ਆ, ਬੀ ਬਲੋਕ, ਰੇਹੜੀ ਮਾਰਕੀਟ, ਵਿਸ਼ਾਲ ਮੈਗਾ ਦੀ ਬੈਕ ਸਾਈਡ ਤੇ। ਬਾਰਾਂ ਵਜੇ ਆ ਜੀਦਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਤਿੰਨ ਚਾਰ ਵਜੇ ਤੱਕ ਘਰ ਨੂੰ ਚੱਲ ਜਾਈਦਾ।
ਮੈਂ ਖਤਮ ਕਰਕੇ ਜਾਈਦਾ।
ਹਾਂਜੀ ਹਾਂਜੀ, ਖਤਮ ਕਰਕੇ ਜਾਈਦਾ ਸਾਰਾ ਕੁਝ।
ਜੀ, ਧੰਨਵਾਦ। ਤੇ ਜਿਸ ਤਰ੍ਹਾਂ ਕਿ ਭੈਣ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਜਿਹੜੇ ਕਿ ਅਕਸਰ ਹੀ ਕ- ਕਹਿੰਦੇ ਨੇ ਕਿ ਸਮਾਨ ਖਤਮ ਛੇਤੀ ਹੋ ਜਾਂਦਾ, ਕਿਉਂਕਿ ਸ਼ਹਿਰ ਵਾਸੀਆਂ ਨੂੰ ਭੈਣ ਦਾ ਸਾਗ ਹੀ ਬਹੁਤ ਪਸੰਦ ਆ ਰਿਹਾ, ਕਿਉਂਕਿ ਮੇਨ ਗੱਲ ਹੈ ਕਿ ਖੇਤਾਂ ਦੇ ਉੱਤੋਂ ਤੋੜਿਆ ਹੋਇਆ ਸਾਗ ਜਿਹੜਾ ਹੈ ਕਿ ਅਕਸਰ ਹੀ ਕੋਈ ਸਵਾਦ ਵੱਖਰਾ ਹੁੰਦਾ, ਖੇਤਾਂ ਦੇ ਵਿੱਚ ਨੈਚੁਰਲ ਚੀਜ਼ ਹੁੰਦੀ ਹੈ। ਜਿਸ ਤਰ੍ਹਾਂ ਕਿ ਲੋਕੀ ਕਹਿ ਰਹੇ ਨੇ ਕਿ ਬਾਹਰ ਦੇ ਜਾਣ ਦੇ ਵਿੱਚ ਪਏ ਨੇ ਕਿ ਜਦ ਮੈਂ ਕਰ ਸਕਦੀ ਹਾਂ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ? ਪਿੰਡ ਦਾ ਸਵਾਦ ਹੈ, ਇੱਕ ਵੱਖਰਾ ਟੇਸਟ ਹੈ ਸ਼ਹਿਰ ਨਿਵਾਸੀਆਂ ਲਈ। ਪਿੰਡ ਦੀ ਖਾਣ ਲਈ ਚੀਜ਼ ਲਈ ਤੁਹਾਡੇ ਕੋਲ ਮੌਕਾ ਹੈ ਕਿ ਤੁਸੀਂ ਖਾ ਸਕਦੇ ਹੋ। ਇੱਕ ਦੂਜੀ ਗੱਲ ਹੋਰ ਹੈ, ਲੜਕੀਆਂ ਲਈ ਇੱਕ ਵੱਖਰੀ ਮਿਸਾਲ ਬਣਦੀ ਹੋਈ ਨਜ਼ਰ ਆ ਰਹੀ ਹੈ ਭੈਣ ਕਿ ਮਿਸਾਲ ਇਹ ਹੈ ਕਿ ਇੱਕ ਲੜਕੀ ਜੇ ਕਰ ਸਕਦੀ, ਉਹ ਪਿੰਡ ਤੋਂ ਉੱਠ ਕੇ, ਪਿੰਡ ਤੇ ਲੜਕੀਆਂ ਲਈ ਅਕਸਰ ਹੀ ਮੁਸ਼ਕਿਲ ਹੋ ਜਾਂਦਾ, ਪਰ ਜੇ ਇਹ ਭੈਣ ਕਰ ਸਕਦੀ ਹੈ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ? ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਛੋਟਾ ਜਿਹਾ ਸੈਟਅਪ ਲੱਗਾ ਹੋਇਆ ਵਾ ਇਸ ਭੈਣ ਵੱਲੋਂ, ਜਿਹੜਾ ਕਿ ਵੱਖਰਾ ਇੱਕ ਤਿਆਰ ਕੀਤਾ ਗਿਆ ਕਨਸੈਪਟ। ਤੇ ਅਸੀਂ ਇੱਕ ਹਾਂਜੀ ਜੇ ਆ- ਅਸੀਂ ਆਸ ਕਰਦੇ ਹਾਂ ਤੁਸੀਂ ਵੀ ਇਹਨਾਂ ਤੋਂ ਮੋਟੀਵੇਟ ਹੋਵੋਗੇ, ਤੁਸੀਂ ਵੀ ਕੋਈ ਸੈਟਅਪ ਤੁਸੀਂ ਸ਼ੁਰੂ ਕਰੋਗੇ ਤੇ ਆਪਣੇ ਜ਼ਿੰਦਗੀ ਦੇ ਵਿੱਚ ਅੱਗੇ ਵਧੋਗੇ। ਮੈਨੂੰ ਦਿਓ ਇਜਾਜ਼ਤ, ਮੱਛਰ ਸਿੰਘ ਕਵਲ ਦਾ Sanjha TV ਅੰਮ੍ਰਿਤਸਰ।